ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ ਹਾਂ ਗੁਰਦੁਆਰਾ ਸ਼੍ਰੀ BIBHOUR SAHIB ਤੇ ਤੁਹਾਨੂੰ ਇੱਥੇ ਦੇ ਕਰਵਾਉਂਦੇ ਹਾਂ ਦਰਸ਼ਨ। ਇੱਥੇ ਦਾ ਤੁਹਾਨੂੰ ਇਤਿਹਾਸ ਮੈਂ ਕਰਦਾ ਸਾਂਝਾ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਗੁਰੂ ਸਾਹਿਬ ਦੇ ਅੰਦਰ, ਕਰਦੇ ਹਾਂ ਦਰਸ਼ਨ। ਚਲੋ ਹੁਣ ਆਪਾਂ ਚੱਲੀਏ ਅੰਦਰ। ਬਹੁਤ ਸੋਹਣੀ ਜਗ੍ਹਾ 'ਤੇ ਬਣਿਆ ਹੋਇਆ ਜੀ ਇਹ GURUDWARA SAHIB, ਬਹੁਤ ਸੋਹਣੀ ਲੋਕੇਸ਼ਨ ਦੇ ਉੱਤੇ ਬਣਿਆ ਹੋਇਆ। ਇਹ ਹੈ ਜੀ ਸਾਰਾ GURUDWARA SAHIB BIBHOUR SAHIB, ਬਹੁਤ ਸੋਹਣਾ ਬਣਿਆ ਹੋਇਆ GURUDWARA SAHIB. ਪਾਤਸ਼ਾਹੀ ਦਸਵੀਂ GURUDWARA SAHIB ਬਣਿਆ ਹੋਇਆ ਜੀ ਇੱਥੇ। ਇਹ GURUDWARA SAHIB ਤੁਸੀਂ ਦਰਸ਼ਨ ਕਰਨ ਆਓਗੇ ਤਾਂ ਵੇਖੋਗੇ NANGAL ਦੇ ਬਿਲਕੁਲ ਨਾਲ ਬਣਿਆ ਹੋਇਆ। ਮੈਂ ਤੁਹਾਨੂੰ ਇੱਥੋਂ ਨੀਚੇ NANGAL DAM ਵੀ ਦਿਖਾ ਦਿੰਦਾ। ਇੱਥੋਂ ਆਪਾਂ ਨੂੰ NANGAL DAM ਦਿੰਦਾ ਵਾ। ਸੋ ਆਹ ਸਾਰਾ ਥੱਲੇ ਤੁਸੀਂ ਦੇਖ ਰਹੇ ਹੋ NANGAL DAM, ਸਾਰਾ ਉਹਦਾ ਪਾਣੀ ਜਮ੍ਹਾਂ ਹੋਇਆ ਹੈ ਤੇ ਉਰਲੇ ਕੰਢੇ ਬਣਿਆ ਹੋਇਆ ਇਹ GURUDWARA SAHIB.
ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ ਗੁਰਦੁਆਰਾ ਸ਼੍ਰੀ BIBHOR ਸਾਹਿਬ। ਕੋਈ ਚੈਨਲ ਆਪਣਾ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ, ਥੋੜ੍ਹੀ ਜਿਹੀ ਆਪਾਂ ਨੂੰ ਉਹਦੇ ਨਾਲ ਮਿਲਦੀ ਹੈ ਮੋਟੀਵੇਸ਼ਨ। ਬਾਕੀ ਤੁਹਾਨੂੰ ਪਤਾ ਹੀ ਹੈ ਆਪਣੇ ਵਲੋਗਸ ਹੁਣ ਆਉਂਦੇ ਰਹਿੰਦੇ, ਲਗਾਤਾਰ ਅਪਡੇਟ ਰਹੋਗੇ ਤੁਸੀਂ ਵੀ ਨਾਲ ਦੀ ਨਾਲ। ਤੇ GURUDWARA SAHIB ਦਾ ਤੁਹਾਨੂੰ ਮੈਂ ਇਤਿਹਾਸ ਸਾਂਝਾ ਕਰਵਾ ਦੇਣਾ ਇੱਕ ਵਾਰ। ਇੱਥੇ ਦਾ ਇਤਿਹਾਸ ਕੀ ਆ? ਇਤਿਹਾਸ ਸ੍ਰੀ BIBHOR ਸਾਹਿਬ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਵਿਰਾਜੇ ਸਨ। ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ 'ਤੇ CHAUPAI SAHIB ਜੀ ਦਾ ਉਚਾਰਨ ਕੀਤਾ ਸੀ। ਸੰਬਤ 17 ਸਹਿਸ ਭਣੀਜੈ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਇਹ ਸਥਾਨ NANGAL DAM ਦੇ ਝੀਲ ਦੇ ਕਿਨਾਰੇ ਉੱਤੇ ਸਥਿਤ ਆ। ਬਾਈ ਇੱਥੇ ਗੁਰੂ ਸਾਹਿਬ ਨੇ CHAUPAI SAHIB ਦਾ ਉਚਾਰਨ ਕੀਤਾ ਸੀ ਤੇ GURU GOBIND ਸਿੰਘ ਜੀ ਇਸ ਸਥਾਨ 'ਤੇ ਆਏ ਸੀਗੇ, ਗੁਰਦੁਆਰਾ ਸ਼੍ਰੀ BIBHOR ਸਾਹਿਬ। ਸੋ ਇੱਕ ਇਤਿਹਾਸਿਕ ਸਥਾਨ ਆ, ਸੋ ਤੁਸੀਂ ਇੱਥੇ ਦਰਸ਼ਨ ਕਰਨ ਆ ਸਕਦੇ ਹੋ। ਚਲੋ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਦਰਬਾਰ ਸਾਹਿਬ ਅੰਦਰ।
ਅੱਜ ਦਾ ਕੋਈ ਸਵਾਲ।
ਸੋ ਆਪਾਂ GURUDWARA SAHIB ਦਰਸ਼ਨ ਕਰੇ ਆਏ ਜੀ, ਹੁਣ ਆ ਗਏ ਮੈਂ ਬਾਹਰ। ਇੱਧਰ ਮੈਂ ਤੁਹਾਨੂੰ ਦਿਖਾਇਆ ਸੀਗਾ ਪਹਿਲਾਂ ਵੀ, ਇੱਧਰ ਡੈਮ ਆ ਜਾਂਦਾ ਸਾਰਾ।
ਜੇ ਮੂਹਰੇ ਚੀਜ਼ ਦਿਖਾਇਆ ਕਰੇਗੀ ਹੁਣ ਉਹਦੇ ਪਿਓ ਤੋਂ ਅੰਗਰੇਜ਼ਾਂ ਦਾ ਕਿਹੜਾ ਖਾਣਾ।
ਸਾਰਾ NANGAL DAM ਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਹ ਸਾਰਾ ਭਾਖੜਾ ਤੋਂ ਆ ਰਿਹਾ NANGAL DAM, ਉੱਥੋਂ ਹੁੰਦਾ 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 ਅੱਗੇ ਆ ਜਾਂਦੇ ਤਾਂ ਬੰਨ੍ਹ ਆ ਜਾਂਦਾ, ਉੱਥੇ ਫਿਰ ਪਾਣੀ ਹੋ ਕੇ ਅੱਗੇ ਨਹਿਰਾਂ ਵੰਡੀਆਂ ਜਾਂਦੀਆਂ ਦੋਵਾਂ। ਇੱਧਰ ਇੱਕ ਹੋਰ ਇਤਿਹਾਸਿਕ GURUDWARA SAHIB ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਘਾਟ ਸਾਹਿਬ। ਸੋ GURU GOBIND Singh ji ਉੱਧਰੋਂ ਹੁੰਦੇ ਹੋਏ ਇੱਧਰਲੇ ਪਾਸੇ ਗੁਰੂ ਸਾਹਿਬ ਨੇ ਕਿਸ਼ਤੀ 'ਚ ਪਾਰ ਕੀਤਾ ਸੀਗਾ। ਪਰਲੇ ਪਾਸੇ GURUDWARA SAHIB ਘਾਟ ਸਾਹਿਬ ਆ ਅਤੇ ਉਰਲੇ ਪਾਸੇ ਆ ਜਾਂਦਾ ਆਪਣਾ BIBHOR SAHIB. ਇੱਥੇ ਖੜ੍ਹ ਕੇ ਬਹੁਤ ਹਵਾ ਠੰਡੀ ਠੰਡੀ ਲੱਗਦੀ। ਇੱਧਰ ਆ ਗਿਆ BIBHOR SAHIB Gurdwara. ਬਾਂਦਰ ਬਹੁਤ ਹੁੰਦੇ ਆ ਇੱਥੇ। ਉੱਧਰ ਸਾਹਮਣੇ ਆ ਗਿਆ NANGAL DAM, ਜਿੱਥੋਂ ਲੰਘ ਕੇ ਆਪਾਂ ਆਏ ਹਾਂ। ਸੋ ਇਹ ਤੁਸੀਂ ਦਰਸ਼ਨ ਕਰੇ ਆ ਜੀ BIBHOR SAHIB ਦੇ, ਇਤਿਹਾਸਿਕ GURUDWARA SAHIB ਆ। ਵੀਡੀਓ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Okay, tata, good bye.